ਇਹ ਜਾਮ ਲੱਗੇ ਨਹੀਂ ਜੀ, ਇਹ ਲੱਗੇ ਹੋਏ ਦਿਖਾਏ ਜਾ ਰਹੇ ਹੈ। ਚੌਂਕ ਦੀ ਜਿਹੜੀ ਉਹ ਵੀਡੀਓ ਬਣਾਈ ਗਈ ਹੈ ਤੇ ਸਾਰੇ ਸ਼ਹਿਰ ਨੂੰ ਪਤਾ ਵੀ ਵੀਡੀਓ ਬਣਾਉਣ ਵਾਲੇ, ਪਾਉਣ ਵਾਲੇ ਕੌਣ ਹੈ। ਸਭ ਨੂੰ ਪਤਾ ਹੈਗਾ ਵੀ ਉਹਨਾਂ ਦੇ ਰਿਲੇਸ਼ਨ ਠੇਕੇਦਾਰ ਦੇ ਨਾਲ ਕਿੰਨੇ ਕੁ ਖੁੱਲੇ, ਕਿੰਨੇ ਕੁ ਓਪਨ ਹੈ। ਉਹਨਾਂ ਨੇ ਸਿਰਫ ਇੱਕ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਸਾਜ਼ਿਸ਼ ਦੇ ਤਹਿਤ। ਉਹਨਾਂ ਦੇ ਆਪਦੇ ਕੁਝ ਬੰਦੇ ਛੱਡ ਕੇ ਇਹਨਾਂ ਨੇ ਜਾਣ ਕੇ ਪੁੱਠੀ ਸਿੱਧੀ ਕਾਰ ਫਸਾ ਕੇ ਜਦੋਂ ਥੋੜਾ ਜਿਹਾ ਜਾਮ ਹੋ ਗਿਆ ਤਾਂ ਉਹ ਦਿਖਾਇਆ ਗਿਆ। ਅੱਜ ਪੁਲਿਸ ਨੇ ਆਪਦੇ 4-5 ਬੰਦੇ ਲਾਏ ਹੈਗੇ ਆ, ਉਹ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਆ। ਹੁਣ ਜੇ 3 ਦਿਨਾਂ ਦੇ ਵਿੱਚ ਤਿਉਹਾਰੀ ਸੀਜ਼ਨ 'ਚ ਰਸ਼ ਨਹੀਂ ਹੋਊਗਾ ਤਾਂ ਦੁਕਾਨਾਂ ਚੱਲਣਗੀਆਂ ਕਿਵੇਂ ਜੀ?
ਅਸੀਂ ਪਾਰਕਿੰਗ ਦਾ ਵਿਰੋਧ ਨਹੀਂ ਕਰਦੇ ਹੈਗੇ, ਅਸੀਂ ਸਿਸਟਮ ਦਾ ਵਿਰੋਧ ਕਰਦੇ ਹਾਂ। ਉਹ ਹੋਰ ਕੁਛ ਸ਼ਰਾਰਤੀ ਅਨਸਰ ਗੱਡੀਆਂ ਲਿਆ ਕੇ ਬਾਜ਼ਾਰ 'ਚੋਂ ਦਿਖਾਉਣਾ ਚਾਹੁੰਦੇ ਜੀ, ਜਾਮ ਲੱਗ ਗਿਆ ਜੀ, ਫਲਾਣਾ ਲੱਗ ਗਿਆ ਜੀ। ਦਾ ਚਲਾਨ ਕੱਟਿਆ ਜਾਵੇ ਜੀ, ਅਸੀਂ ਆਪ ਨਾਲ ਲੱਗ ਕੇ ਚੁਕਵਾਵਾਂਗੇ ਜਿਹੜੇ ਇਸ ਤਰ੍ਹਾਂ ਖੜੀਆਂ ਕਰਨਗੇ।
ਕੁਛ ਨਹੀਂ, ਤਿਉਹਾਰਾਂ ਦੇ ਦਿਨ ਹੈ ਜੀ, ਰੱਖੜੀ ਦਾ ਤਿਉਹਾਰ ਹੋਣ ਕਰਕੇ ਲੋਕਾਂ ਦੀ ਆਮਦ ਰਫਤ ਕਾਫੀ ਹੈ, ਲੋਕ ਜ਼ਿਆਦਾ ਆ ਰਹੇ ਹੈ। ਉਦੋਂ ਇੱਕਦਮ ਬਾਰਿਸ਼ ਸ਼ੁਰੂ ਹੋ ਗਈ, ਇਸ ਕਰਕੇ ਥੋੜਾ ਲੱਗਿਆ ਵੀ ਇੱਕ ਜਾਮ ਹੈ। ਪ੍ਰੋਪਰ 1-2 ਮਿੰਟ ਜਾਮ ਲੱਗਿਆ, ਉਹ ਖਿਲਾ ਦਿੱਤਾ ਗਿਆ ਸੀ ਜਾਮ ਉਹਦੇ ਹੀ। ਬਾਕੀ ਹੁਣ ਬਿਲਕੁਲ ਸਮੂਥਲੀ ਚੱਲ ਰਹੀ ਹੈ ਟ੍ਰੈਫਿਕ, ਹੁਣ ਕੋਈ ਦਿੱਕਤ ਨਹੀਂ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਧੋਬੀ ਬਾਜ਼ਾਰ ਵਿੱਚ। ਇਹ ਜਿਹੜਾ ਬਠਿੰਡੇ ਦਾ ਮੇਨ ਧੋਬੀ ਬਾਜ਼ਾਰ ਕਿਹਾ ਜਾਂਦਾ ਤੇ ਇੱਥੇ ਪਿਛਲੇ ਦਿਨਾਂ ਤੋਂ ਜਿਹੜਾ ਪਾਰਕਿੰਗ ਦਾ, ਮਲਟੀ ਲੈਵਲ ਪਾਰਕਿੰਗ ਦਾ ਜਿਹੜਾ ਵਿਵਾਦ ਆ, ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀ, ਬੜਾ ਵੱਡਾ ਮੁੱਦਾ ਬਣ ਗਿਆ ਸੀ ਤੇ 15 ਅਗਸਤ ਨੂੰ ਵਪਾਰੀਆਂ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਬਾਜ਼ਾਰ ਬੰਦ ਰੱਖੇ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੇ ਹੁਣ 23 ਤਰੀਕ ਦਾ ਜਿਹੜੀ ਹਾਊਸ ਦੀ ਮੀਟਿੰਗ ਆ ਕਾਰਪੋਰੇਸ਼ਨ ਦੀ, ਤੇ ਹੋ ਸਕਦਾ ਉਹਦੇ ਵਿੱਚ ਜਿਹੜਾ ਇਹ ਮਲਟੀ ਲੈਵਲ ਪਾਰਕਿੰਗ ਦਾ ਜਿਹੜਾ ਠੇਕਾ ਰੱਦ ਕੀਤਾ ਜਾਵੇ। ਤੇ ਅੱਜ ਜਿਹੜਾ ਜਾਮ ਲੱਗ ਗਿਆ ਸੀ ਧੋਬੀ ਬਾਜ਼ਾਰ 'ਚ, ਦੱਸਿਆ ਜਾ ਰਿਹਾ ਵੀ ਤਕਰੀਬਨ ਘੰਟੇ ਦੇ ਕਰੀਬ ਜਾਮ ਲੱਗਿਆ ਰਿਹਾ। ਹਾਲਾਂਕਿ ਕਿੰਨਾ ਟਾਈਮ ਲੱਗਿਆ ਕਿ ਨਾਲ ਦੀ ਨਾਲ ਜਦੋਂ ਅਸੀਂ ਵਪਾਰ ਮੰਡਲ ਦੇ ਆਗੂਆਂ ਨਾਲ ਗੱਲਬਾਤ ਕੀਤੀ ਵੀ ਜਿਹੜੇ ਤੁਹਾਡੇ ਬਾਜ਼ਾਰ ਦੇ ਵਿੱਚ ਆ ਸਮਾਨ ਲਾ ਕੇ, ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ ਆ ਵੀ ਆਹ ਜਿਹੜਾ ਸਮਾਨ ਆ ਇਸ ਤਰ੍ਹਾਂ ਲਾ ਰੱਖਿਆ, ਬਹੁਤ ਸਾਰੇ ਦੁਕਾਨਾਂ ਦੇ ਅੱਗੇ ਆ ਜਿਹੜੇ ਉਹਨਾਂ ਨੇ ਅੱਡੇ ਆਪਣੇ ਲਾ ਰੱਖੇ ਆ। ਔਰ ਇਹ ਵੀ ਕਈ ਲੋਕਾਂ ਦਾ ਕਹਿਣਾ ਵੀ ਉਹਨਾਂ ਨੇ ਜਿਹੜੇ ਇਹ ਕਿਰਾਏ ਤੇ ਦਿੱਤੇ ਹੋਏ ਆ ਅੱਡੇ ਆਪਣੇ। ਦੂਸਰੇ ਪਾਸੇ ਉਹਨਾਂ ਨੇ ਇੱਕ ਤਰ੍ਹਾਂ ਦੇ ਜਿਹੜੇ ਲੋਹੇ ਦੇ ਆ ਸਕੰਜਾ ਟਾਈਪ ਬਣਾ ਕੇ ਰੱਖੇ ਹੋਏ ਆ, ਜਿਹਦੇ ਨਾਲ ਕੋਈ ਵੀ ਦੁਕਾਨਾਂ ਦੇ ਅੱਗੇ ਆ ਜਿਹੜਾ ਉਹ ਪਾਰਕਿੰਗ ਨਹੀਂ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਤਸਵੀਰਾਂ, ਮਹਿੰਦੀ ਵਾਲੇ ਆ, ਹਰੇਕ ਦੁਕਾਨਦਾਰ ਦੇ ਅੱਗੇ ਬਿਠਾਏ ਹੋਏ ਆ ਮਹਿੰਦੀ ਵਾਲੇ, ਜਿਹੜੇ ਕਿ ਯੈਲੋ ਲਾਈਨ ਆ ਜਿਹਦੇ ਕਿ ਬਾਹਰ ਨਹੀਂ ਲਾ ਸਕਦੇ। ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਨੇ ਯੈਲੋ ਲਾਈਨ ਤੋਂ ਵੀ ਬਾਹਰ ਲਾਏ ਆ। ਸਾਹਮਣੇ ਵੀ ਜਿਹੜੇ ਬੈਂਚ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ।
ਅਸੀਂ ਆਗੂਆਂ ਨਾਲ ਵੀ ਗੱਲਬਾਤ ਕੀਤੀ ਵੀ ਤੁਸੀਂ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਇਹ ਕਹਿ ਰਹੇ ਹੋ ਕਿ ਜਿਹੜਾ ਠੇਕੇਦਾਰ ਗਲਤ ਕਰ ਰਿਹਾ, ਪਰ ਜਿਹੜੇ ਤੁਹਾਡੇ ਦੁਕਾਨਦਾਰ ਆ ਉਹੀ ਕਬਜ਼ਾ ਕਰੀ ਰੱਖੇ ਆ ਤੇ ਪਾਰਕਿੰਗ ਦੀ ਜਿਹੜੀ ਜਗ੍ਹਾ ਉਹਨਾਂ ਨੇ ਘੇਰੀ ਹੋਈ ਆ। ਉਹਨਾਂ ਨੇ ਵੀ ਗੱਲਬਾਤ ਕੀ, ਉਹਨਾਂ ਨੇ ਵੀ ਬੇਨਤੀ ਕੀਤੀ ਵੀ ਜਿਹੜੇ ਇਹ ਕੁਝ ਦੁਕਾਨਦਾਰ ਆ, ਉਹ ਜਿਹੜੇ ਦੁਕਾਨਾਂ ਦੇ ਅੱਗੇ ਜਿਹੜਾ ਕਬਜ਼ਾ ਕਰ ਲੈਂਦੇ ਆ ਜਿੱਥੇ ਕਿ ਵਹੀਕਲ ਖੜੇ ਕਰਨੇ ਹੁੰਦੇ ਆ। ਉਹਨਾਂ ਨੇ ਵੀ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ 'ਚ ਸੁਧਾਰ ਕੀਤਾ, ਤੇ ਨਾਲ ਹੀ ਉਹਨਾਂ ਨੇ ਨਗਰ ਨਿਗਮ ਨੂੰ ਵੀ ਕਿਹਾ ਕਿ ਨਗਰ ਨਿਗਮ ਅਗਰ ਕਾਰਵਾਈ ਕਰਦੀ ਹੈ ਇਹਨਾਂ ਦੇ ਖਿਲਾਫ ਤੇ ਅਸੀਂ ਉਸ ਦੁਕਾਨਦਾਰ ਦੇ ਨਾਲ ਨਹੀਂ ਖੜਾਂਗੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਗਰ ਕੋਈ ਵੀ ਵਹੀਕਲ ਜਾਂ ਟੂ ਵੀਲਰ ਜਾਂ ਫੋਰ ਵੀਲਰ ਖੜਾ ਕਰਦਾ ਵਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਯੈਲੋ ਲਾਈਨ ਦੇ ਬਾਹਰ ਆ ਜਿਹੜੀ ਇਹ ਦੁਕਾਨਦਾਰ ਵੱਲੋਂ ਆਪਣੇ ਅੱਗੇ ਬਿਠਾ ਲਏ ਜਾਂਦੇ ਆ, ਔਰ ਕਈਆਂ ਦੇ ਇਹ ਵੀ ਕਹਿਣਾ ਵੀ ਇਹ ਕਿਰਾਏ ਤੇ ਦਿੱਤੇ ਹੋਏ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਲੋਹੇ ਦੇ ਆ ਇਹਨਾਂ ਨੇ ਬਣਾ ਕੇ ਇੱਕ ਸਕੰਜਾ ਟਾਈਪ ਇਹ ਦੁਕਾਨ ਦੇ ਅੱਗੇ ਰੱਖ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਉਹ ਪਾਰਕਿੰਗ ਆ ਜਿਹੜੀ ਕੋਈ ਵਹੀਕਲ ਨਹੀਂ ਪਾਰਕਿੰਗ ਕਰ ਸਕਦਾ। ਤਕਰੀਬਨ ਇਹ ਬਹੁ ਗਿਣਤੀ ਦੁਕਾਨਦਾਰਾਂ ਕੋਲੇ ਇਹ ਰੱਖੇ ਹੋਏ ਆ। ਆਉਣ ਵਾਲੇ ਦਿਨਾਂ 'ਚ ਇਹ ਵੱਡਾ ਮਸਲਾ ਬਣ ਸਕਦਾ, ਕਿਉਂਕਿ ਪਹਿਲਾਂ ਸੰਗਲ ਲੱਗੇ ਹੋਏ ਸੀ, ਸੰਗਲ ਬੰਦ ਕਰਵਾ ਦਿੱਤੇ, ਫਿਰ ਠੇਕੇ ਤੇ ਦੇ ਦਿੱਤੀ ਪਾਰਕਿੰਗ। ਹੁਣ ਪਾਰਕਿੰਗ ਦਾ ਵਿਵਾਦ ਉੱਠਿਆ ਤੇ ਪਾਰਕਿੰਗ ਦਾ ਜਿਹੜਾ ਠੇਕਾ ਉਹ ਰੱਦ ਹੋ ਸਕਦਾ। ਉਸ ਤੋਂ ਬਾਅਦ ਜਿਹੜੀ ਟ੍ਰੈਫਿਕ ਦੀ ਹੈ ਵਿਵਸਥਾ ਵਿਗੜ ਸਕਦੀ ਹੈ, ਕਿਉਂਕਿ ਲੋਕ ਵੀ ਬਾਜ਼ਾਰ ਦੇ ਵਿੱਚ ਗੱਡੀਆਂ ਲੈ ਕੇ ਆਉਂਦੇ ਨੇ ਤੇ ਜਾਮ ਲੱਗ ਸਕਦਾ। ਹੁਣ ਵਪਾਰੀਆਂ ਦੇ ਆਗੂਆਂ ਨਾਲ ਵੀ ਗੱਲਬਾਤ ਕੀਤੀ ਵੀ ਇਹਦਾ ਮਸਲਾ ਕਿਵੇਂ ਹੱਲ ਹੋਊਗਾ। ਉਹਨਾਂ ਨੇ ਇਹ ਗੱਲ ਕਹੀ ਕਿ ਅਗਰ ਉਹਨਾਂ ਗੱਡੀਆਂ ਦਾ ਚਲਾਨ ਕੱਟਿਆ ਜਾਂਦਾ, ਹਾਂ ਉਹਨਾਂ ਨੂੰ 5-4 ਮਿੰਟ ਪਾਸੇ ਕਰਨ ਦਾ ਸਮਾਂ ਦੇਣਾ ਚਾਹੀਦਾ, ਅਗਰ ਜੇ ਉਹ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ। ਦੂਜੇ ਦੁਕਾਨਾਂ ਦੇ ਅੱਗੇ ਜਿਹੜਾ ਸਮਾਨ ਰੱਖਿਆ, ਉਹਨਾਂ ਨੇ ਕਿਹਾ ਕਿ ਅਗਰ ਨਗਰ ਨਿਗਮ ਉਹਨਾਂ ਦੇ ਖਿਲਾਫ ਕਾਰਵਾਈ ਕਰਦਾ ਤੇ ਅਸੀਂ ਉਹਨਾਂ ਦੇ ਨਾਲ ਨਹੀਂ ਖੜਾਂਗੇ। ਆਗੂਆਂ ਨੇ ਕੀ ਕਿਹਾ? ਟ੍ਰੈਫਿਕ ਇੰਚਾਰਜ ਇੱਥੇ ਪਹੁੰਚੇ ਸੀ, ਉਹਨਾਂ ਨੇ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਵਾਸਤੇ ਕਿਹਾ ਕਿ ਅਸੀਂ ਤਿਉਹਾਰਾਂ ਨੂੰ ਲੈ ਕੇ ਜਿਹੜੀ ਟ੍ਰੈਫਿਕ ਆ ਉਹ ਸੁਚਾਰੂ ਢੰਗ ਨਾਲ ਚਲਾਵਾਂਗੇ, ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਵੀ ਜਿਹੜੀ ਜ਼ਿਆਦਾ ਸਮਾਂ ਤੁਸੀਂ ਜਿਹੜੇ ਵਹੀਕਲ ਲੈ ਕੇ ਆਉਣਾ, ਗੱਡੀ ਲੈ ਕੇ ਆਉਣੀ, ਤਾਂ ਉਹਨੂੰ ਪਾਰਕਿੰਗ 'ਚ ਲਾਇਆ ਜਾਵੇ। ਕੀ ਕਹਿਣਾ ਹੈ ਸਾਰੇ ਅਧਿਕਾਰੀਆਂ ਦਾ ਤੇ ਵਪਾਰੀ ਆਗੂਆਂ ਦਾ, ਆਓ ਸੁਣਦੇ ਹਾਂ। ਕੀ ਕਹਿਣਾ ਚਾਹੁੰਦੇ ਆ, ਜਿਹੜਾ ਜਾਮ ਲੱਗਿਆ ਸੀ ਹੁਣੇ ਠੇਕੇਦਾਰ ਦੇ ਖਿਲਾਫ ਤੁਹਾਡੇ ਵੱਲੋਂ ਸੰਘਰਸ਼ ਕੀਤਾ ਗਿਆ, ਪਰ ਜਾਮ ਲੱਗਣੇ ਤੋਂ ਵਿਗਿਆ ਪੁੱਛ ਰਹੇ ਹੋ, ਕੀ ਹੱਲ?
ਜੀ ਸਰ। ਇਹ ਜਾਮ ਲੱਗੇ ਨਹੀਂ ਜੀ, ਇਹ ਲੱਗੇ ਹੋਏ ਦਿਖਾਏ ਜਾ ਰਹੇ ਆ, ਕਿਉਂਕਿ ਤੁਹਾਨੂੰ ਪਤਾ ਵੀ ਸਦਭਾਵਨਾ ਚੌਂਕ ਦੀ ਜਿਹੜੀ ਉਹ ਵੀਡੀਓ ਬਣਾਈ ਗਈ ਹੈ ਤੇ ਸਾਰੇ ਸ਼ਹਿਰ ਨੂੰ ਪਤਾ ਵੀ ਵੀਡੀਓ ਬਣਾਉਣ ਵਾਲੇ, ਪਾਉਣ ਵਾਲੇ ਕੌਣ ਹੈ। ਸਭ ਨੂੰ ਪਤਾ ਹੈਗਾ ਵੀ ਉਹਨਾਂ ਦੇ ਰਿਲੇਸ਼ਨ ਠੇਕੇਦਾਰ ਦੇ ਨਾਲ ਕਿੰਨੇ ਕੁ ਖੁੱਲੇ, ਕਿੰਨੇ ਕੁ ਓਪਨ ਹੈ। ਉਹਨਾਂ ਨੇ ਅੱਜ ਤੱਕ ਉਹਨਾਂ ਦੇ ਪੇਜ ਤੇ ਜਾ ਵੜੋ ਤੁਸੀਂ, 1 ਸਾਲ ਸਵਾ ਸਾਲ ਹੋ ਗਿਆ ਲੜਾਈਆਂ ਹੁੰਦੇ ਨੂੰ, ਲੋਕਾਂ ਨੇ ਰਾੜਾਂ ਕੱਢ ਲਈਆਂ, ਇਹਨਾਂ ਦੇ ਬੰਦਿਆਂ ਨੇ ਬਾਉਂਸਰ ਰੱਖ ਲਏ ਸੀਗੇ, ਇੰਨੇ ਵਿਵਾਦ ਹੋਏ ਐ, ਜਨਾਨੀਆਂ ਬੱਚੇ ਸੜਕ ਦੇ ਉੱਤੇ ਬਹਿ ਕੇ ਧਰਨੇ ਦੇ ਕੇ ਇੱਥੇ ਰੋ ਕੇ ਗਏ ਹੈਗੇ ਆ, ਸਿਸਕ ਸਿਸਕ ਕੇ ਗਏ ਆ। ਉਹਨਾਂ ਨੇ ਕੋਈ ਸਿੰਗਲ ਵੀਡੀਓ ਨਹੀਂ ਪਾਈ, ਉਹਨਾਂ ਨੇ ਸਿਰਫ ਇੱਕ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਸਾਜ਼ਿਸ਼ ਦੇ ਤਹਿਤ। ਉਹਨਾਂ ਦੇ ਆਪਦੇ ਕੁਝ ਬੰਦੇ ਛੱਡ ਕੇ ਇਹਨਾਂ ਨੇ ਜਾਣ ਕੇ ਪੁੱਠੀ ਸਿੱਧੀ ਕਾਰ ਫਸਾ ਕੇ ਜਦੋਂ ਥੋੜਾ ਜਿਹਾ ਜਾਮ ਹੋ ਗਿਆ ਤਾਂ ਉਹ ਦਿਖਾਇਆ ਗਿਆ, ਜਦੋਂ ਕਿ ਇਹ ਜਾਮ ਤਾਂ ਕਈ ਸਾਲਾਂ ਦਾ ਹੀ ਉਹ ਵਾਲੇ ਚੌਂਕ ਦੇ ਉੱਤੇ, ਮੈਂ ਤੁਹਾਨੂੰ ਦੱਸਦਾ ਸਦਭਾਵਨਾ ਚੌਂਕ ਦੇ ਸਾਹਮਣੇ ਜਮਾ ਸਟੇਸ਼ਨ ਵਾਲੇ ਸਾਈਡ ਤੋਂ ਜਿਹੜੇ ਲੋਕ ਆਉਂਦੇ ਹੈਗੇ ਆ, ਜਿੰਨੇ ਆਟੋ ਆਉਂਦੇ, ਜਿੰਨੇ ਰਿਕਸ਼ਾ ਆਉਂਦੇ, ਜਿੰਨੇ ਲੋਕ ਆਉਂਦੇ, ਜਿਨ੍ਹਾਂ ਨੇ ਪੋਸਟ ਆਫਿਸ ਬਾਜ਼ਾਰ ਤੋਂ ਹੋ ਕੇ ਧੋਬੀ ਬਾਜ਼ਾਰ ਐਂਟਰ ਕਰਨਾ ਹੋਣਾ ਹੈ ਜਾਂ ਸਦਰ ਬਾਜ਼ਾਰ ਵਾਲੀ ਸਾਈਡ ਜਾਣਾ ਹੈ ਜਾਂ ਹਸਪੀਟਲ ਬਾਜ਼ਾਰ ਵਾਲੀ ਸਾਈਡ ਜਾਣਾ ਹੈ, ਉਹ ਸਾਰਾ ਜਾਮ ਉੱਧਰ ਹੈ। ਜਿਹੜੇ ਲੋਕ ਉੱਧਰੋਂ ਸਿਰਕੀ ਬਾਜ਼ਾਰ ਤੋਂ ਹੁੰਦੇ ਹੋਏ ਇੱਧਰਲੇ ਪਾਸੇ ਨੂੰ ਆਉਂਦੇ ਆ, ਕਿੱਕਰ ਬਾਜ਼ਾਰ ਤੋਂ ਹੁੰਦੇ ਹੋਏ ਸਦਭਾਵਨਾ ਚੌਕ ਨੂੰ ਆਉਂਦੇ ਆ, ਤਾਂ ਉਹ ਇੱਕ ਪੁਆਇੰਟ ਹੈ। ਚੌਂਕ ਦੇ ਉੱਤੇ ਜਾਮ ਲੱਗਣਾ ਸੁਭਾਵਿਕ ਹੈ, ਥੋੜੀ ਦੇਰ ਲਈ ਜਾਮ ਲੱਗਣਾ ਸੁਭਾਵਿਕ ਹੈ, ਲੇਕਿਨ ਆਹ ਉਹੀ ਧੋਬੀ ਬਾਜ਼ਾਰ ਹੈ ਜਿੱਥੇ ਇਹਨਾਂ ਦੇ ਗਲਤ ਨਿਯਮਾਂ ਦੇ ਕਰਕੇ 70-70 ਗੱਡੀਆਂ ਲਾਈਨ ਦੇ ਉੱਤੇ ਲੱਗੀਆਂ ਹੁੰਦੀਆਂ ਸੀ। ਅੱਜ ਪੁਲਿਸ ਨੇ ਆਪਦੇ 4-5 ਬੰਦੇ ਲਾਏ ਹੈਗੇ ਆ, ਉਹ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਆ। ਤਿਉਹਾਰ ਹੈਗਾ 19 ਅਗਸਤ ਦਾ ਰੱਖੜੀ ਦਾ, ਜਿਹਦੇ ਕਰਕੇ ਅੱਜ ਦੇਖੋ ਤੁਸੀਂ ਤਰੀਕ ਹੋ ਗਈ 16 ਤਰੀਕ, 3 ਦਿਨ ਰਹਿ ਗਏ ਵਿਚਾਲੇ। ਹੁਣ ਜੇ 3 ਦਿਨਾਂ ਦੇ ਵਿੱਚ ਤਿਉਹਾਰੀ ਸੀਜ਼ਨ 'ਚ ਰਸ਼ ਨਹੀਂ ਹੋਊਗਾ ਤਾਂ ਦੁਕਾਨਾਂ ਚੱਲਣਗੀਆਂ ਕਿਵੇਂ ਜੀ? ਲੋਕਾਂ ਨੇ ਆਪਦੀ ਪਰਚੇਜ਼ਿੰਗ ਕਰਨੀ ਹੈ, ਐਡਾ ਵੱਡਾ ਫੈਸਟੀਵਲ ਹੈ, ਇੰਡੀਆ ਲੈਵਲ ਤੇ ਮਨਾਇਆ ਜਾਂਦਾ ਹੈਗਾ। ਲੋਕ ਤਾਂ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਉਹ ਰੱਖੜੀਆਂ ਬਣਾਉਣ ਵਾਸਤੇ ਆਈ ਜਾਂਦੇ ਆ ਆਪਦੇ ਘਰਾਂ ਦੇ ਵਿੱਚ, ਚਾਹੇ ਭੈਣਾਂ ਹੈ, ਭਰਾ ਹੈ। ਤੁਸੀਂ ਦੇਖੋ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਕਿਤੇ ਕੋਈ ਇਸ ਤਰ੍ਹਾਂ ਲੱਗ ਰਿਹਾ ਵੀ ਹਾਏ ਲੋਕ ਹਾਏ ਹਾਏ ਕਾਰ ਮਚਾਈ ਬੈਠੇ ਆ? ਲੜਾਈਆਂ ਤਾਂ ਇੱਥੇ ਪਹਿਲਾਂ ਹੁੰਦੀਆਂ ਸੀ ਟੋਵੈਨ ਕਰਕੇ।
ਜੇ ਹੁਣ ਲੋਕ ਜਿਵੇਂ ਗੱਡੀਆਂ ਠੇਕੇਦਾਰੀ ਖਤਮ ਕਰਤੀ ਤੇ ਲੋਕ ਸੁਭਾਵਿਕ ਆ ਗੱਡੀਆਂ ਲਾ ਕੇ ਚਲੇ ਜਾਂਦੇ ਆ, ਫਿਰ ਉਹਨਾਂ ਦਾ ਹੱਲ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਸ ਚੀਜ਼ ਦੇ ਵਿਰੋਧ 'ਚ ਕਿਉਂ ਸੀਗੇ ਵੀ ਠੇਕੇਦਾਰ ਤੇ ਇਹਨਾਂ ਦੇ ਨਗਰ ਨਿਗਮ ਦੇ ਜਿਹੜੇ ਰੂਲ ਸੀਗੇ, ਉਹਦੇ ਵਿੱਚ ਕੀ ਸੀਗਾ ਵੀ ਜੇ ਕੋਈ ਬੰਦਾ ਯੈਲੋ ਲਾਈਨ ਤੋਂ ਬਾਹਰ ਜਾਂ ਨੋ ਪਾਰਕਿੰਗ 'ਚ ਗੱਡੀ ਲਗਾਉਂਦਾ ਤੇ ਉਹ ਡਰਾਈਵਰ ਸੀਟ ਤੇ ਹੈ ਨਹੀਂਗਾ, ਤਾਂ ਉਹਦੇ ਵੀਲ ਲੋਕ ਲਗਾ ਕੇ ਪਰਚੀ ਕੱਟ ਦਿੱਤੀ ਜਾਵੇ। ਹੌਲੀ ਹੌਲੀ ਲੋਕਾਂ ਨੂੰ ਸਮਝ ਆਈ ਵੀ ਜੇ ਡਰਾਈਵਰ ਸੀਟ ਤੇ ਬੈਠਾ ਹੋਵਾਂਗੇ, ਇਹਦਾ ਮਤਲਬ ਇਹ ਪਰਚੀ ਨਹੀਂ ਕੱਟ ਸਕਦੇ। ਫਿਰ ਲੋਕ ਡਰਾਈਵਰ ਸੀਟ ਤੇ ਬੈਠਣ ਲੱਗ ਗਏ, ਗੱਡੀ ਵਿਚਾਲੇ ਲਾਉਣ ਲੱਗ ਗਏ। ਜੇ ਬੰਦਾ ਕਾਰ ਵਾਲਾ ਸਿੰਗਲ ਹੁੰਦਾ ਸੀ ਤਾਂ ਦੁਕਾਨਦਾਰ ਨੇ ਦੇਖੋ ਆਪਦੇ 10-10 15-15 ਬੰਦਿਆਂ ਨੂੰ ਸੈਲਰੀ ਦੇਣੀ ਹੈ, ਡੇਲੀ ਦੇ ਖਰਚੇ ਕੱਢਣੇ ਹੈਗੇ ਆ, ਆਪਦਾ ਘਰ ਵੀ ਪਾਲਣਾ ਹੈਗਾ। ਉਹ ਕਹਿੰਦਾ ਸੀ ਯਾਰ ਵੀ ਆਪਦੇ ਇੱਕ ਬੰਦੇ ਨੂੰ ਵੀ ਤੂੰ ਉੱਠ ਕੇ ਡਰਾਈਵਰ ਸੀਟ ਤੇ ਬਹਿ ਜਾ, ਫਿਰ ਇਹ ਚੱਕ ਨਹੀਂ ਸਕਦੇ। ਸਾਡੀ ਟ੍ਰੈਫਿਕ ਵਿਵਸਥਾ ਦੀ ਐਸੀ ਤੈਸੀ ਫੇਰਤੀ ਸੀ। ਐਦੂੰ ਪਹਿਲਾਂ 2012 ਤੋਂ ਇਹ ਜਿਹੜਾ ਸਿਸਟਮ ਸੀਗਾ, ਇਹ ਸਾਰਾ ਟ੍ਰੈਫਿਕ ਪੁਲਿਸ ਦੇਖਦੀ ਸੀ, ਦਿੰਦੀ ਉਹ ਵੀ ਪ੍ਰਾਈਵੇਟ ਕੰਟਰੈਕਟ ਦੇ ਠੇਕੇ ਦੇ ਉੱਤੇ ਸੀਗੀ, ਲੇਕਿਨ ਚਲਾਨ ਕੱਟਣ ਦੀ ਪਾਵਰ ਜਿਹੜੀ ਉਹ ਘੱਟੋ ਘੱਟ ASI ਕੋਲ ਹੁੰਦੀ ਸੀ ਟ੍ਰੈਫਿਕ ਪੁਲਿਸ ਦੇ। ਉਹ ਇਸ ਤਰ੍ਹਾਂ ਧੱਕਾ ਨਹੀਂ ਕਰਦਾ ਸੀ, ਕਿਉਂਕਿ ਧੱਕਾ ਕਰਨ ਲੱਗੇ ਇੱਕ ਉਹਨਾਂ ਨੂੰ ਵੀ ਇਹ ਡਰ ਰਹਿੰਦਾ ਸੀ ਵੀ ਸਰਕਾਰੀ ਨੌਕਰੀ ਹੈ, ਐਡੀ ਵੱਡੀ ਤਨਖਾਹ ਹੈ, ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਹੈ, ਸਾਰੀ ਜ਼ਿੰਦਗੀ ਹਲੇ ਪ੍ਰਮੋਸ਼ਨ ਦੀ ਪਈ ਹੈ, ਤਾਂ ਜੇ ਮੈਂ ਇਸ ਤਰ੍ਹਾਂ ਦਾ ਧੱਕਾ ਕਰੂੰਗਾ ਤਾਂ ਇਹਦੇ ਵਿੱਚ ਮੇਰਾ ਨਿੱਜੀ ਸਵਾਰਥ ਕੀ ਹੈ?
ਨਹੀਂ, ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਵੀ ਮੰਨ ਲਓ ਹੁਣ ਲੋਕ ਖੜੀ ਕਰਨਗੇ, ਚਲੋ ਫੈਸਟੀਵਲ ਤੋਂ ਬਾਅਦ ਲੋਕ ਸੁਭਾਵਿਕ ਆਪਣੇ ਲੋਕ ਗੱਡੀਆਂ ਬਾਜ਼ਾਰ 'ਚ ਲੈ ਕੇ ਵੀ ਆਉਣਗੇ, ਲਗਾਉਣਗੇ ਵੀ।
ਜੀ ਸਰ।
ਤੇ ਦੁਕਾਨਾਂ 'ਚ ਵੀ ਚਲੇ ਜਾਇਆ ਕਰਨਗੇ, ਜਾਮ ਵੀ ਲੱਗ ਸਕਦਾ।
ਹਾਂਜੀ ਹਾਂਜੀ।
ਫਿਰ ਉਹਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਸਰ, ਜਿਵੇਂ ਪਹਿਲਾਂ ਟ੍ਰੈਫਿਕ ਪੁਲਿਸ ਕਾਰਵਾਈ ਕਰਦੀ ਸੀਗੀ, ਉਹ ਆਪਦੀ ਟੋ ਵੈਨਾਂ ਵੀ ਚੱਲਦੀਆਂ ਸੀਗੀਆਂ ਉਹਨਾਂ ਦੀਆਂ ਤੇ ਉਹ ਤੁਰੇ ਵੀ ਫਿਰਦੇ ਸੀਗੇ। ਹੁਣ ਦੇਖੋ ਤੁਸੀਂ SHO ਸਾਹਿਬ ਖੜੇ ਆ ਉੱਥੇ ਸਦਭਾਵਨਾ ਚੌਂਕ ਦੇ ਉੱਤੇ ਆਪਦੀ ਟੀਮ ਲੈ ਕੇ, ਉਹਨਾਂ ਦੀ ਇੱਥੇ ਟੀਮ ਆਂਦੀ ਹੈ, ਜਿਹੜੀ ਕੋਈ ਗੱਡੀ ਖੜੀ ਹੈ ਸੜਕ ਦੇ ਵਿਚਾਲੇ, ਉਹ ਕਹਿ ਦਿੰਦੇ ਆ ਵੀ ਮਾੜਾ ਜਿਹਾ ਸਾਈਡ ਤੇ ਕਰ ਲਓ ਵੀ ਇੱਥੇ ਟ੍ਰੈਫਿਕ ਜਾਮ ਹੋ ਰਿਹਾ, ਬੰਦਾ ਲੈ ਕੇ ਸਾਈਡ ਤੇ ਚਲਾ ਜਾਂਦਾ। ਜੇ ਸਾਡੇ ਬਾਜ਼ਾਰਾਂ ਦੇ ਵਿੱਚ ਟੋ ਵੈਨ ਦੀ ਥਾਂ ਤੇ ਇੱਕ ਇੱਕ ਸਿੰਗਲ ਸਿੰਗਲ ਇੱਕ ਟ੍ਰੈਫਿਕ ਦਾ ਡਿਊਟੀ ਲਗਾ ਦਿੱਤੀ ਜਾਵੇ, ਕਿਉਂਕਿ ਦੇਖੋ ਨਾ ਤਾਂ ਸਵੇਰੇ ਖੁੱਲ੍ਹਦੇ ਆ ਦੁਕਾਨ ਬਾਜ਼ਾਰ, ਨਾ ਰਾਤ ਨੂੰ ਖੁੱਲ੍ਹਦੇ ਆ, ਜਿਹੜਾ ਡੇ ਟਾਈਮ ਦੇ ਵਿੱਚ ਇੱਕ ਡਿਊਟੀ ਲਗਾ ਦਿੱਤੀ ਜਾਵੇ, 8 ਵਜੇ ਤੱਕ, ਸਵੇਰੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਜੇ ਇੱਕ ਇੱਕ ਬੰਦਾ ਦੇ ਦਿੱਤਾ ਜਾਵੇ ਇੱਕ ਇੱਕ ਬਾਜ਼ਾਰ ਨੂੰ, ਇਸ ਤਰ੍ਹਾਂ ਦਾ ਕੋਈ ਟਮਟਮਾ ਕਰਨ ਦੀ ਲੋੜ ਨਹੀਂ ਹੈਗੀ ਹੈ। ਜਿਸ ਨੂੰ ਬਾਹਲੀ ਲੰਬੀ ਦੇਰ ਲਈ ਲੋੜ ਹੋਊਗੀ, ਅਗਲਾ ਆਪਣੇ ਆਪ ਹੀ ਟ੍ਰੈਫਿਕ ਪੁਲਿਸ ਨੂੰ ਦੇਖ ਕੇ ਗੱਡੀ ਸਾਈਡ ਤੇ ਲਾਊਗਾ, ਮਲਟੀ ਲੈਵਲ ਪਾਰਕਿੰਗ ਦੇ ਵਿੱਚ ਲਗਾ ਕੇ ਆਊਗਾ। ਸਾਹਮਣੇ ਪੋਸਟ ਆਫਿਸ ਬਾਜ਼ਾਰ ਦੀ ਪਾਰਕਿੰਗ ਵੀ ਖੁੱਲਣ ਲੱਗੀ ਹੈ ਰੇਲਵੇ ਵਾਲੀ, ਅਗਲਾ ਉੱਥੇ ਲਗਾ ਕੇ ਆਊਗਾ, ਕਿਤੇ ਆਸੇ-ਪਾਸੇ ਲਗਾ ਕੇ ਆਊਗਾ ਆਪਣੇ ਆਪ। ਸਿਰਫ ਇੱਕ ਸਿੰਗਲ ਟ੍ਰੈਫਿਕ ਪੁਲਿਸ ਵਾਲਾ ਸਾਰੇ ਬਾਜ਼ਾਰ ਨੂੰ ਕੰਟਰੋਲ ਕਰ ਸਕਦਾ। ਇੱਕ ਇੱਕ ਬਾਜ਼ਾਰ ਨੂੰ ਇੱਕ ਇੱਕ ਬੰਦਾ ਦੇ ਦੇਣ, ਇਸ ਤਰ੍ਹਾਂ ਦੇ ਸਾਨੂੰ ਡੰਡੇ ਖਾਣ ਦੀ ਤੇ ਜਲੀਲ ਹੋਣ ਦੀ ਲੋੜ ਹੀ ਨਾ ਪਵੇ।
ਜਿਹੜੇ ਦੁਕਾਨਦਾਰ ਹੈ, ਉਹਨਾਂ ਵੱਲੋਂ ਪਾਰਕਿੰਗ ਤੇ ਕਬਜ਼ਾ ਕੀਤਾ ਜਾਂਦਾ ਹੈਗਾ, ਜਿਹੜੀ ਦੁਕਾਨ ਦੇ ਮੂਹਰੇ ਹੁੰਦੀ ਹੈ। ਉੱਥੇ ਗੱਡੀ ਕੀ ਜਾਂ ਮੋਟਰਸਾਈਕਲ ਅਗਲਾ ਲਾਊਗਾ ਕਿੱਥੇ, ਜੋ ਦੁਕਾਨਦਾਰ ਨੇ ਪਹਿਲੇ ਹੀ ਕਬਜ਼ੇ ਕਰ ਲਿਆ ਉਸ ਤੋਂ ਬਾਅਦ?
ਜੀ ਬਿਲਕੁਲ, ਆ ਦੇਖੋ, ਇਕੱਲੇ ਦੁਕਾਨਦਾਰ ਰਹਿੰਦੀ, ਇੱਥੇ ਅੱਡੇ ਵੀ ਲੱਗੇ ਹੋਏ ਹੈਗੇ ਆ ਕਈ ਥਾਵਾਂ ਦੇ ਉੱਤੇ। ਅਸੀਂ ਇਹ ਮੁੱਦੇ ਚੁੱਕਦੇ ਰਹਿੰਦੇ ਹਾਂ। ਮੈਂ ਤੁਹਾਨੂੰ ਆਪਦੇ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਕੰਪਲੇਂਟਾਂ ਦਿਖਾ ਦਿੰਦਾ ਹੈਗਾ ਵੀ ਜਿਹੜੇ ਦੁਕਾਨਦਾਰ ਦੇਖੋ ਪੁੱਛ ਕੇ ਹੁੰਦੇ ਆ ਉਹ। ਤੁਸੀਂ ਜੇ ਪੂਰੇ ਬਾਜ਼ਾਰ ਦੇ ਵਿੱਚ ਵੀ ਦੇਖੋਗੇ, ਤੁਹਾਨੂੰ 10-12 ਦੁਕਾਨਾਂ ਛੱਡ ਕੇ ਇੱਕ ਮਿਲੂਗਾ, 10-12 ਦੁਕਾਨਾਂ ਛੱਡ ਕੇ ਇੱਕ ਮਿਲੂਗਾ।
ਤੁਹਾਡੇ ਆਸੇ-ਪਾਸੇ ਤਿੰਨ ਚਾਰ ਦੁਕਾਨਾਂ ਤੇ ਹੁਣ ਵੀ ਤੁਹਾਡੇ ਆਸੇ-ਪਾਸੇ ਲੱਗੇ ਹੋਏ।
ਮੈਂ ਤੁਹਾਨੂੰ ਕਹਿ ਰਿਹਾ, ਸਾਹਮਣੇ ਦੇਖੋ ਤੁਸੀਂ, ਉਹ ਮਹਿੰਦੀ ਲਗਾਉਣ ਵਾਲਾ ਬੈਠਾ ਹੈ।
ਉਹ ਲੱਗਿਆ, ਉਹ ਦੇਖੋ।
ਹਾਂ, ਮਹਿੰਦੀ ਲਗਾਉਣ ਵਾਲਾ ਬੈਠਾ ਹੈ।
ਉਹ ਕਬਜ਼ਾ ਕਰਿਆ, ਆਹ ਕਬਜ਼ਾ ਕਰਿਆ, ਆਹ ਕਬਜ਼ਾ।
ਜੀ ਬਿਲਕੁਲ ਬਿਲਕੁਲ।
ਨਹੀਂ, ਇਹ ਦੁਕਾਨਦਾਰ ਤੁਸੀਂ ਕਿ ਵਪਾਰੀ ਆ ਆਪ ਇਕੱਠੇ ਹੋ ਕੇ, ਲੱਗਦਾ ਨਹੀਂ ਵੀ ਜਿਹੜੇ ਆਪਾਂ ਲੋਕਾਂ ਨੂੰ ਸਮਝਾ ਰਹੇ ਜਾਂ ਠੇਕੇਦਾਰ ਦੇ ਖਿਲਾਫ ਆ, ਵਪਾਰੀ ਆਪ ਆਪਣੇ ਆਪ 'ਚ ਕਿਉਂ ਨਹੀਂ ਸੁਧਾਰ ਕਰਦੇ?
ਹਾਂ ਸਰ, ਸੁਧਾਰ ਕਰਦੇ ਆ, ਲੇਕਿਨ ਮੈਂ ਤੁਹਾਨੂੰ ਕਹਿ ਰਿਹਾ ਵੀ 10-12 ਦੁਕਾਨਾਂ ਦੇ ਮਗਰ ਇੱਕ ਬੰਦਾ ਹੁੰਦਾ। ਸਿਰਫ ਜਿਵੇਂ ਇੱਕ ਟ੍ਰੈਫਿਕ ਪੁਲਿਸ ਲੋਕਾਂ ਦੇ ਵਾਸਤੇ ਛੱਡੀ ਤਾਂ ਮਾਹੌਲ ਵਧੀਆ ਹੋ ਗਿਆ, ਤੇ ਜੇ ਜਿਹੜੇ ਤਹਿ ਬਜ਼ਾਰੀ ਵਾਲੇ ਹੈਗੇ ਆ, ਉਹ ਨਗਰ ਨਿਗਮ ਦੇ, ਉਹ ਹੈ ਹੀ ਰੱਖੀ ਇਸ ਵਾਸਤੇ ਹੈ, ਉਹਨਾਂ ਨੂੰ ਤਨਖਾਹ ਹੀ।
10 12 ਚ ਇੱਕ ਬੰਦਾ ਕੰਟਰੋਲ ਨਹੀਂ ਕਰ ਸਕਦਾ ਇੱਕ ਬੰਦੇ ਨੂੰ।
ਸਰ ਸੁਣੋ, ਤਹਿ ਬਜ਼ਾਰੀ ਦਾ ਕੰਮ ਕੀ ਹੈ? ਉਹਨਾਂ ਨੂੰ ਸੈਲਰੀ ਕਿਸ ਚੀਜ਼ ਦੀ ਮਿਲਦੀ ਹੈ? ਸਿਰਫ ਐਸੀ ਕੰਮ ਦੀ ਮਿਲਦੀ ਹੈ।
ਸੋਨੂੰ ਜੀ, ਕਈ ਲੋਕਾਂ ਦਾ ਕਹਿਣਾ ਵੀ ਜੇ ਸੰਗਲ ਲੱਗਦੇ ਆ, ਵਪਾਰੀ ਉਹਦਾ ਵੀ ਵਿਰੋਧ ਕਰਦਾ, ਜੇ ਪੁਲਿਸ ਚਲਾਨ ਕੱਟਦੀ ਉਹਦਾ ਵਿਰੋਧ ਕਰਦਾ, ਜੇ ਠੇਕੇਦਾਰ ਲਿਜਾਂਦਾ ਉਹਦਾ ਵੀ ਵਿਰੋਧ, ਵਪਾਰੀ ਹੈ ਕਿੱਧਰਲੇ ਪਾਸੇ ਆ?
ਉਹਦਾ ਹਾਂ ਸੁਣੋ, ਬਿਲਕੁਲ ਜਮਾ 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 ਜਾਇਜ਼ ਗੱਲ ਹੈ। ਦੇਖੋ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹੈਗਾ ਵੀ ਸੜਕ ਦੇ ਉੱਤੇ ਲੱਗੀ ਗੱਡੀ ਜਦੋਂ 2012 ਤੋਂ ਟ੍ਰੈਫਿਕ ਵਿਵਸਥਾ ਚਲਾ ਰਹੀ ਸੀ ਪੁਲਿਸ, ਉਦੋਂ ਤੋਂ ਵਪਾਰੀਆਂ ਦੀ ਉਦਾਹਰਨ ਤੇ ਮੈਂ ਖੁਦ ਦੀ ਉਦਾਹਰਨ ਦੇ ਸਕਦਾ ਵੀ ਅਸੀਂ ਕਈ ਗੱਡੀਆਂ ਦੇ ਵਾਸਤੇ ਅਸੀਂ ਖੁਦ ਭੇਜ ਭੇਜ ਕੇ ਅਸੀਂ ਟ੍ਰੈਫਿਕ ਪੁਲਿਸ ਨੂੰ ਕਹਿ ਕੇ ਅਸੀਂ ਗੱਡੀਆਂ ਚੁਕਵਾਈਆਂ ਵੀ ਆਹ ਬੰਦਾ ਵਿਚਾਲੇ ਲਾ ਕੇ ਖੜਾ ਗਿਆ, ਟ੍ਰੈਫਿਕ ਡਿਸਟਰਬ ਹੋ ਰਿਹਾ, ਇਹਨੂੰ ਲੈ ਜਾਓ ਚੱਕ ਕੇ। ਫਿਰ ਇਕੱਲੇ ਇਸ ਚੀਜ਼ ਦੇ ਨਾਲ ਤਾਂ ਨਹੀਂ, ਰੇਹੜੀਆਂ ਦੇ ਨਾਲ ਵੀ ਟ੍ਰੈਫਿਕ ਜਾਮ ਹੁੰਦਾ ਹੈ, ਹੋਰ ਚੀਜ਼ਾਂ ਦੇ ਨਾਲ ਵੀ ਜਾਮ ਹੁੰਦਾ ਹੈ। ਟ੍ਰੈਫਿਕ ਵਿਵਸਥਾ ਸਾਰੀਆਂ ਚੀਜ਼ਾਂ ਦੇ ਨਾਲ ਸਮੂਥਲੀ ਚੱਲਦੀ ਹੈਗੀ ਹੈ।
ਜਿਵੇਂ ਤੁਸੀਂ ਕਹਿੰਦੇ ਹੋਗੇ ਵੀ ਦੁਕਾਨਦਾਰ ਆਪਦੇ ਬੰਦੇ ਨੂੰ ਵਿੱਚ ਵਾਂਦਾ, ਉਹਦੇ ਨਾਲ ਨਹੀਂ ਟ੍ਰੈਫਿਕ ਤੇ ਵਿਘਨ ਪੈਂਦਾ।
ਜਿਵੇਂ ਮੈਂ ਤਾਂ ਕਹਿ ਰਿਹਾ, ਇਹਨਾਂ ਦੀ ਨੀਤੀ ਗਲਤ ਸੀਗੀ, ਕਾਰਪੋਰੇਸ਼ਨ ਦੀ ਨੀਤੀ ਗਲਤ ਸੀ। ਅਗਲਾ ਕਹਿੰਦਾ ਜਾਂ ਤਾਂ ਮੈਨੂੰ ਦੁਕਾਨ ਛੱਡ ਕੇ ਜਾਣੀ ਪਊਗੀ ਬੰਦ ਕਰਕੇ। ਥੋੜੀ ਦੇਰ ਪਹਿਲਾਂ ਇੱਕ ਭਾਈ ਸਾਹਿਬ ਆਏ ਸੀ, ਮਿੱਡੂ ਮੱਲ ਵਾਲੀ ਗਲੀ 'ਚ 30 ਸਾਲ ਦੀ ਦੁਕਾਨ ਕਰਦੇ ਸੀ ਓਸਵਾਲ ਵਾਲੇ। ਉਹ ਕਹਿੰਦੇ ਮੇਰੇ ਕੋਲ 10 ਮੁਲਾਜ਼ਮ ਕੰਮ ਕਰਦੇ ਸੀ, ਮੈਂ ਛੱਡ ਗਿਆ ਦੁਕਾਨ, ਇੱਥੋਂ ਬੰਦ ਕਰ ਗਿਆ। ਜਾਂ ਤਾਂ ਉਹਦੇ ਕੋਲ ਇਹ ਚਾਰਾ ਹੈ, ਜਾਂ ਫਿਰ ਉਹਦੇ ਕੋਲ ਇਹੀ ਚਾਰਾ ਹੈ ਵੀ ਭਾਈ ਦੇਖੋ ਫਿਰ ਐਵੇਂ ਹੀ ਬਚਿਆ ਜਾ ਸਕਦਾ, ਫੇਰ ਹੀ 2 ਰੁਪਏ ਮਿਲਣਗੇ ਤੇ ਰੋਜੀ ਰੋਟੀ ਚੱਲੂਗੀ ਤੇ ਮੈਂ ਤਨਖਾਹ ਦੇ ਪਾਊਂਗਾ। ਇਹਨਾਂ ਨੇ ਨੀਤੀਆਂ ਹੀ ਇਹੋ ਜਿਹੀਆਂ ਬਣਾ ਕੇ ਦੇਤੀਆਂ ਸੀਗੀਆਂ।
ਨਹੀਂ, ਜਿਵੇਂ ਹੁਣ ਬਾਜ਼ਾਰ 'ਚ ਗੱਡੀ ਖੜੀ ਹੋਊਗੀ, ਪੁਲਿਸ ਆਊਗੀ, ਫਿਰ ਵੀ ਨਹੀਂ ਕਰਦਾ, ਕੀ ਚਲਾਨ ਕੱਟਿਆ ਜਾਊਗਾ? ਵਪਾਰੀ ਫਿਰ ਉਹਦਾ ਨਹੀਂ ਵਿਰੋਧ ਕਰਨਗੇ ਵੀ ਮੇਰੇ
ਨਹੀਂ ਕਰਦੇ, ਨਹੀਂ ਕਰਦੇ ਜੀ, ਨਹੀਂ ਕਰਦੇ, ਜਮਾ ਨਹੀਂ ਕਰਦੇ। ਪੁਲਿਸ ਵਾਲੇ ਕਦੀ ਐਂ ਧੱਕਾ ਕਰਦੇ ਨਹੀਂ ਵੀ ਸ਼ਿਕੰਜਾ ਜੇ ਲੈ ਕੇ ਮਗਰ ਮਗਰ ਤੁਰੇ ਫਿਰਨ ਵੀ ਜਿਵੇਂ ਹੀ ਗੱਡੀ ਰੁਕੂਗੀ ਤੇ ਸ਼ਿਕੰਜਾ ਉਡਾ ਦਈਏ। ਉਹ ਬੰਦੇ ਨੂੰ ਹੂਟਰ ਮਾਰ ਕੇ ਕਹਿੰਦੇ ਸੀਗੇ, ਹੂਟਰ ਮਾਰਦੇ ਸੀ ਵੀ ਭਾਈ ਗੱਡੀ, ਬੰਦਾ ਨਿਕਲ ਕੇ ਬਾਹਰ ਆ ਜਾਂਦਾ ਸੀ, ਮੇਰੀ ਹੈ ਜੀ ਮੇਰੀ। ਉਹਨੂੰ ਕਹਿੰਦਾ ਕਰ ਲੈ ਸਾਈਡ ਤੇ, ਨਹੀਂ ਟੋਅ ਕਰਕੇ ਲੈ ਜਾਂਗੇ।
ਆਹ ਸਿਸਟਮ ਹੋਣਾ ਚਾਹੀਦਾ।
ਹੁਣ ਵਪਾਰੀ ਵਰਗ ਵੀ ਮੀਟਿੰਗ ਕਰੂਗਾ, ਜਿਹੜੀਆਂ ਦੁਕਾਨਾਂ ਦੇ ਅੱਗੇ ਜਿਹੜੀ ਆਪਾਂ ਗੱਲ ਕੀਤੀ ਆ ਵੀ ਕਬਜ਼ੇ ਕੀਤੇ ਹੋਏ ਆ ਜਾਂ ਦੁਕਾਨਾਂ ਦੇ ਅੱਗੇ ਅੱਡੇ ਲਾਏ ਹੋਏ ਆ, ਲੱਗਦਾ ਆਪਾਂ ਲੋਕਾਂ ਨੂੰ ਸਿੱਖਿਆ ਦੇਣੀ, ਵਪਾਰੀ ਆਪ ਹੀ।
ਨਹੀਂ ਨਹੀਂ, ਸੁਣੋ ਸੁਣੋ ਸੁਣੋ, ਇਹਦੇ ਵਾਸਤੇ ਮੈਂ ਤੁਹਾਨੂੰ ਹੋਰ ਦੱਸਾਂ, ਕਿਸੇ ਨੇ ਅੱਡਾ ਲਾਇਆ ਹੋਇਆ ਸੀ ਬਾਹਰ, ਉਹਦੇ ਨਾਲ ਕੋਈ ਚੱਕਰ ਪੈ ਗਿਆ ਤਹਿ ਬਜ਼ਾਰੀ ਵਾਲਿਆਂ ਦੇ ਨਾਲ, ਉਹ ਲੜ ਪਿਆ ਬੰਦਾ ਦੁਕਾਨਦਾਰ। ਮੁੜ ਕੇ ਉਹ ਕਹਿੰਦਾ ਵਪਾਰ ਮੰਡਲ ਵਾਲਿਆਂ ਨੂੰ ਮੇਰਾ ਸਹਿਯੋਗ ਕਰੋ। ਵਪਾਰ ਮੰਡਲ ਵਾਲਿਆਂ ਨੇ ਸਾਫ਼ ਨਾ ਕਰਤੀ, ਕਹਿੰਦਾ ਇੱਕ ਤਾਂ ਤੂੰ ਦੁਕਾਨ ਤੇ ਕਬਜ਼ਾ ਕਰੇ ਬਾਹਰ, ਫਿਰ ਅਸੀਂ ਤੇਰਾ ਸਹਿਯੋਗ ਕਰੀਏ, ਅਸੀਂ ਨਹੀਂ ਸਹਿਯੋਗ ਕਰਦੇ। ਇਹ ਗੱਲ ਹੈਗੀ ਆ ਘੱਟੋ ਘੱਟ 8-9 ਮਹੀਨੇ ਪੁਰਾਣੀ। ਸਾਫ਼ ਕੋਰਾ ਜਵਾਬ ਹੈ। ਇਹੋ ਜਿਹੇ ਕੰਮਾਂ ਦਾ ਕੋਈ ਸਵਾਲ ਨਾ ਪਹਿਲਾਂ ਕਦੀ ਦਿੱਤਾ ਸਾਥ ਵੀ ਅੱਡੇ ਬਾਹਰ ਲੱਗਣ ਤੇ ਅਸੀਂ ਨਾਲ ਖੜੇ ਹਾਂ, ਧੱਕੇਸ਼ਾਹੀ ਕਰਾਂਗੇ ਨਹੀਂ, ਜਿਸ ਤਾਂ ਅੱਡੇ ਬਾਹਰ ਲਾਵਾਂਗੇ ਜਮਾਂ ਨਹੀਂ। ਇਹ ਚੱਕ ਕੇ ਲੈ ਕੇ ਜਾਣ, ਤਹਿ ਬਜ਼ਾਰੀ ਦਾ ਕੰਮ ਹੀ ਇਹ ਹੈਗਾ, ਉਹ ਬਾਜ਼ਾਰਾਂ ਦੇ ਵਿੱਚ ਗੇੜੇ ਮਾਰਨ, ਇਹਨਾਂ ਦੇ ਕੱਟਣ, ਲੈ ਕੇ ਜਾਣ। ਸਾਡੇ ਤੋਂ
ਹੁਣ ਜਿਵੇਂ ਅੱਡੇ ਹੈਗੇ, ਜਿਹੜੀ ਯੈਲੋ ਲਾਈਨ ਹੈ ਉਹ ਤੋਂ ਵੀ ਬਾਹਰ ਲੱਗੇ ਪਏ ਹੈ।
ਸਰ ਅਸੀਂ ਤਾਂ ਆਪ ਇਸ ਚੀਜ਼ ਦਾ ਇਸ਼ੂ ਉਠਾਉਂਦੇ ਹਾਂ, ਮੈਂ ਬਹੁਤ ਸਾਰੀਆਂ ਕੰਪਲੇਂਟਸ ਪਾਈਆਂ।
ਕੱਲ ਨੂੰ ਕਾਰਵਾਈ ਕਰਦੀ ਨਗਰ ਨਿਗਮ, ਇਹ ਤਾਂ ਨਹੀਂ ਵੀ ਵਪਾਰੀ ਇਕੱਠੇ ਹੋ ਕੇ।
ਨਹੀਂ ਜੀ ਨਹੀਂ, ਨਗਰ ਨਿਗਮ ਨੇ ਬਹੁਤ ਵਾਰ ਕਾਰਵਾਈ ਕੀਤੀ ਹੈ, ਕੋਈ ਵਿਰੋਧ ਨਹੀਂ, 5 ਪੈਸੇ ਦਾ ਵੀ ਵਿਰੋਧ ਨਹੀਂ। ਕਈ ਲੋਕ ਆਪਦੇ ਵੱਡੇ ਵੱਡੇ ਬੋਰਡ ਬਾਹਰ ਲਾ ਦਿੰਦੇ ਆ ਸੜਕ ਫੁੱਟਪਾਥ ਦੇ ਉੱਤੇ ਵੀ ਭਾਈ ਇਹ ਵਹੀਕਲ ਖੜਾਉਣ ਵਾਲੀ ਥਾਂ ਹੈ ਯਾਰ, ਤੁਹਾਡੀ ਥੋੜ੍ਹਾ। ਉਹ ਲੈ ਜਾਂਦੇ ਆ, ਬੋਰਡ ਵੀ ਚੱਕ ਕੇ ਲੈ ਜਾਂਦੇ ਆ। ਸਾਡਾ ਕੋਈ ਨਹੀਂ ਵਪਾਰ ਮੰਡਲ ਦਾ ਜਾਂ ਕੋਈ NGO ਦਾ ਬੰਦਾ ਬੋਲਿਆ ਹੋਵੇ ਵੀ ਨਹੀਂ ਜੀ ਇਹ ਤਾਂ ਅੱਡੇ ਲਾਣਗੇ, ਇਹ ਤਾਂ ਧੱਕਾ ਕਰਨਗੇ, ਦੁਕਾਨਦਾਰ ਤਾਂ ਕਬਜ਼ੇ ਕਰਨਗੇ, ਇਹ ਚੀਜ਼ ਕੋਈ ਵੀ ਨਹੀਂ ਕਹਿੰਦਾ।
ਜਿਹੜੇ ਜੰਗਲੇ ਰੱਖਦੇ ਹੈਗੇ, ਇਹਦਾ ਵੀ ਤੁਸੀਂ ਵਿਰੋਧ ਕਰਦੇ?
ਨਹੀਂ, ਮੈਂ ਜਮਾ ਵਿਰੋਧ ਕਰਦਾ ਜੀ, ਜਮਾ ਵਿਰੋਧ ਕਰਦਾ। ਕੁਝ ਥਾਵਾਂ ਦੇ ਉੱਤੇ ਪ੍ਰੋਬਲਮ ਇਹ ਸੀਗੀ ਵੀ ਮੀਂਹ ਦੇ ਵਿੱਚ ਕੀਚੜ ਹੋ ਜਾਂਦਾ, ਜਿਹੜਾ ਲੈਵਲ ਹੈ ਸਾਡਾ ਉਹ ਸਹੀ ਨਹੀਂ ਹੈਗਾ, ਉੱਥੇ ਵੀ ਉਹ ਜੰਗਲੇ ਰੱਖਦੇ ਸੀਗੇ। ਕਈਆਂ ਨੇ ਜੰਗਲੇ ਨਜਾਇਜ਼ ਤੌਰ ਤੇ ਵੱਡੇ ਰੱਖ ਲਏ ਸੀ ਵੀ ਸਾਡਾ ਜਿਹੜਾ ਹੈਗਾ ਰਾਹ ਇੱਥੇ ਬਣਿਆ ਰਵੇ, ਵੀ ਵਹੀਕਲ ਹੀ ਇੰਨੇ ਲੱਗ ਜਾਂਦੇ ਵੀ ਬੰਦਾ ਅੰਦਰ ਨਹੀਂ ਵੜ ਸਕਦਾਗਾ। ਅਸੀਂ ਉਹਨਾਂ ਨੂੰ ਵੀ ਸਮਝਾਇਆ ਵੀ ਜਿਹੜਾ ਤੁਸੀਂ ਆਪਦੇ ਲਈ 1.5 ਫੁੱਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾ ਲਓ ਆਪਦਾ, ਵੀ 1.5 ਫੁੱਟ ਦਾ ਜਾਇਜ਼ ਹੈ। ਅਸੀਂ ਵੀ ਸਮਝਦੇ ਵੀ ਜੇ ਦੁਕਾਨ ਦੇ ਅੰਦਰ ਵੜਨਾ ਹੈ, ਆਹ ਦੇਖੋ ਭਾਈ ਸਾਹਿਬ, ਜਿਵੇਂ ਆਹ ਮੋਟਰਸਾਈਕਲ ਤੇ ਆਹ ਲੱਗੇ ਹੋਏ ਆ ਦੋਨੋਂ ਵਿਚਾਲੇ, ਜੇ ਮੈਂ ਲੰਘਣਾ ਹੋਵੇ ਮੈਂ ਲੰਘ ਹੀ ਨਹੀਂ ਸਕਦਾ।
ਉਹ ਤਾਂ 5-5 6-6 ਫੁੱਟ ਦੇ ਬਾਹਰ।
ਉਹਨਾਂ ਦਾ ਅਸੀਂ ਵਿਰੋਧ ਵੀ ਕੀਤਾ ਵੀ ਇਹ ਗਲਤ ਹੈ, ਜੇ ਤੁਹਾਡੇ ਲੈ ਕੇ ਜਾਣਗੇ ਚੱਕ ਕੇ, ਅਸੀਂ ਜਮਾਂ ਕੋਈ ਕਿਸੇ ਨੇ ਸਮਰਥਨ ਨਹੀਂ ਦੇਣਾ।
ਸਰ, ਕੀ ਨਾਮ ਹੈ?
ਜੀਵਨ ਗੋਇਲ ਜੀ, ਪ੍ਰਧਾਨ ਵਪਾਰ ਮੰਡਲ ਬਠਿੰਡਾ ਜੀ।
ਤੇ ਜਿਵੇਂ ਪਾਰਕਿੰਗ ਨੂੰ ਲੈ ਕੇ ਕਾਫੀ ਕੀਤਾ ਜਾਂਦਾ ਹੈ ਰੌਲਾ ਪਿਆ, ਵਪਾਰੀਆਂ ਨੇ ਕੱਲ੍ਹ ਹੜਤਾਲ ਵੀ ਕੀਤੀ, ਪਰ ਅੱਜ ਜਾਮ ਬਹੁਤ ਵੱਡੇ ਲੱਗੇ ਪਏ ਆ ਜੀ, ਘੰਟਾ ਤਕਰੀਬਨ ਇੱਕ ਜਾਮ ਲੱਗਿਆ ਹੈ। ਠੀਕ ਹੈ।
ਉਹਦੇ 'ਚ ਪਤਾ ਕਿ ਅਸੀਂ ਪਾਰਕਿੰਗ ਦਾ ਵਿਰੋਧ ਨਹੀਂ ਕਰਦੇ ਹੈਗੇ, ਅਸੀਂ ਸਿਸਟਮ ਦਾ ਵਿਰੋਧ ਕਰਦੇ ਹਾਂ। ਕਿਉਂਕਿ ਜੋ ਸਿਸਟਮ ਸੀ ਪਾਰਕਿੰਗ, ਸਾਨੂੰ ਬਹੁਤ ਖੁਸ਼ੀ ਹੋਈ, ਪਾਰਕਿੰਗ ਬਹੁਤ ਵਧੀਆ ਬਣੀ ਸੀ। ਜੇ ਇਹਨੂੰ ਸਹੀ ਤਰੀਕੇ ਨਾਲ ਵਰਤਦੇ ਤਾਂ ਬਹੁਤ ਵਧੀਆ ਸੀ। ਇਹ ਪਹਿਲਾਂ ਪਹਿਲਾਂ ਨੇ ਵਧੀਆ ਚਲਾਇਆ ਇਹ, ਬਾਅਦ ਚ ਉਹਨੇ ਇੰਨੀਆਂ ਜ਼ਿਆਦਤੀਆਂ ਵਧਾ ਦਿੱਤੀਆਂ ਨਾ, ਜਦੋਂ ਟਾਇਰ ਲੌਕ ਲਾਇਆ, ਗੱਡੀ ਖੜੀ ਨਹੀਂ ਅਜੇ, ਜਿਵੇਂ ਤੁਸੀਂ ਆ ਕੇ ਫੜੇ ਹੀ ਆ, ਗੱਡੀ ਪਹਿਲਾਂ ਹੀ ਚੱਕ ਲਈ। ਅਸੀਂ ਉਸ ਗੱਲ ਦਾ ਵਿਰੋਧ ਕਰਦੇ ਸੀਗੇ। ਉਹ ਹੁਣ ਕੁਛ ਸ਼ਰਾਰਤੀ ਅਨਸਰ ਗੱਡੀਆਂ ਲਿਆ ਕੇ ਬਾਜ਼ਾਰ 'ਚੋਂ ਦਿਖਾਉਣਾ ਚਾਹੁੰਦੇ ਜੀ, ਜਾਮ ਲੱਗ ਗਿਆ ਜੀ, ਫਲਾਣਾ ਲੱਗ ਗਿਆ ਜੀ। ਕੁਛ ਨਹੀਂ ਹੁੰਦਾ। ਐਸਐਸਪੀ ਸਾਹਿਬ ਨੇ ਉਦੋਂ ਹੀ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਭੇਜ ਕੇ ਬਾਜ਼ਾਰ ਬਿਲਕੁਲ ਕਲੀਅਰ ਹੈ।
ਤੇ ਇਹਦਾ ਹੱਲ ਫਿਰ ਕੀ ਹੋ ਸਕਦਾ?
ਇਹਦਾ ਹੱਲ ਹੀ ਟ੍ਰੈਫਿਕ ਚੱਲੂਗੀ, ਗਵਰਨਮੈਂਟ ਆਪ ਚਲਾਵੇ, ਅਸੀਂ ਕਹਿੰਦੇ ਹਾਂ ਕਮੇਟੀ ਆਪ ਚਲਾਵੇ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਸਾਡੀ ਹੈਲਪ ਦੀ ਲੋੜ ਹੋਵੇ ਤਾਂ ਦੱਸੇ।
ਨਹੀਂ, ਜਿਵੇਂ ਲੋਕ ਖੜੀ ਕਰਕੇ ਅਸੀਂ ਵੀ ਦੇਖਿਆ ਇੱਕ ਹੁਣ ਵੀ ਇੱਕ ਦੋ ਗੱਡੀਆਂ ਖੜੀਆਂ ਕਰਕੇ ਚਲੇ ਗਏ, ਫਿਰ ਉਹਨਾਂ ਦਾ ਚਲਾਨ ਕੱਟਿਆ ਜਾਵੇ ਕਿ ਕੀ ਕਾਰਵਾਈ ਕੀ ਕੀਤੀ ਜਾਵੇ ਉਹਨਾਂ ਦੇ ਜਿਹੜੇ ਖੜੇ ਲੋਕ?
ਉਹਨਾਂ ਦਾ ਚਲਾਨ ਕੱਟਿਆ ਜਾਵੇ, ਅਸੀਂ ਆਪ ਨਾਲ ਲੱਗ ਕੇ ਚੁਕਵਾਵਾਂਗੇ। ਜਿਹੜੇ ਇਸ ਤਰ੍ਹਾਂ ਖੜੀਆਂ ਕਰਨਗੇ, ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ।
ਕੋਈ ਵੀ ਗੱਡੀ ਹੋਵੇ ਤਾਂ 5 ਮਿੰਟ ਤਾਂ ਪਾਰਕਿੰਗ ਦੇਣੀ ਚਾਹੀਦੀ।
ਹਾਂ, 5 ਮਿੰਟ ਵਾਰਨਿੰਗ ਤੋਂ ਨਹੀਂ ਚੱਕਦਾ ਤਾਂ ਉਹਨੂੰ ਪਾਸੇ ਕਰ ਲਓ, ਚੱਕ ਲਓ।
ਇੱਕ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਪਬਲਿਕ ਵੀ ਕਾਫੀ ਵਿਵਾਦ ਸ਼ਹਿਰ 'ਚ ਬਹੁਤ ਸਾਰੇ ਲੋਕਾਂ ਨੂੰ ਪਤਾ, ਪਰ ਫਿਰ ਵੀ ਲੱਗਦਾ ਕਿਤੇ ਨਾ ਕਿਤੇ ਜਾ ਕੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਖੜੀਆਂ ਕਰਦੇ।
ਪਬਲਿਕ ਨੂੰ ਅਪੀਲ ਕਰਦੇ ਆ ਵੀ ਜਿਹਨਾਂ ਦਾ 2-4 ਮਿੰਟ ਜਾਂ 10 ਮਿੰਟ ਇੱਕ ਅੱਧੀ ਚੀਜ਼ ਲੈਣੀ ਹੈਗੀ, ਆਪਦੀ ਚੀਜ਼ ਲੈ ਕੇ ਤੁਰ ਜੇ। ਜਿਹਨੇ 5-4 ਘੰਟੇ ਪਰਚੇਜਿੰਗ ਕਰਨੀ ਆ, ਉਹ ਗੱਡੀ ਪਾਰਕਿੰਗ 'ਚ ਲਾ ਕੇ ਆਵੇ। ਗੱਡੀ ਪਾਰਕਿੰਗ 'ਚ ਲਾ ਕੇ ਆਵੇ ਜਿਹਨੇ ਪਰਚੇਜਿੰਗ, ਜਿਹਨੇ ਕੋਈ ਇੱਕ ਅੱਧੀ ਚੀਜ਼ ਲੈਣੀ ਆ, ਖਰੀਦੇ ਤੇ ਤੁਰ ਜੇ ਆਪਦਾ। ਜਿਨ੍ਹਾਂ ਨੇ 5-4 ਘੰਟੇ ਆਪਣੀ ਗੱਡੀ ਪਰਚੇਜਿੰਗ ਕਰਨੀ ਆ, ਉਹਨੂੰ ਗੱਡੀ ਪਾਰਕਿੰਗ 'ਚ ਲਾਉਣੀ ਚਾਹੀਦੀ।
ਜੇ ਜ਼ਿਆਦਾ ਟਾਈਮ ਲਾਉਣਗੇ ਤਾਂ ਉਹਦਾ ਲੱਗਦਾ ਵੀ ਕਾਰਵਾਈ ਹੋਣੀ ਚਾਹੀਦੀ ਉਹਦੇ ਖਿਲਾਫ।
ਕਾਰਵਾਈ ਹੋਣੀ ਚਾਹੀਦੀ ਹੈ, 100% ਹੋਣੀ ਚਾਹੀਦੀ ਹੈ। ਇਸ ਤਾਂ ਠੇਕੇਦਾਰ ਨੂੰ ਅਸੀਂ ਵੀ ਕਿਹਾ ਸੀਗਾ, ਜਿਹੜੀਆਂ ਤੂੰ ਗੱਡੀਆਂ ਇਸ ਤਰ੍ਹਾਂ ਚੱਕ ਰਿਹਾ ਨਾ, ਇਹਨਾਂ ਨੂੰ ਵਾਰਨਿੰਗ ਦੇ 5 ਮਿੰਟ, ਜੇ ਉਸ ਤੋਂ ਵੱਧ ਖੜਦਾ ਫਿਰ ਗੱਡੀ ਚੱਕ ਲਾ। ਉਹ ਇਸ ਗੱਲ ਤੇ ਆਏ ਨਹੀਂ, ਕਿਉਂਕਿ ਉਹਨੇ ਜਾਤੀ ਇੰਨੀਆਂ ਵਧਾਤੀਆਂ ਸੀਗੀਆਂ।
ਅੱਜ ਜਿਹੜਾ ਧੋਬੀ ਬਾਜ਼ਾਰ ਤੋਂ ਪਤਾ ਲੱਗਿਆ ਸੀ ਕਿ ਜਾਮ ਕਾਫੀ ਲੱਗਦਾ ਸੀ।
ਇਹ ਕੁਛ ਨਹੀਂ, ਤਿਉਹਾਰਾਂ ਦੇ ਦਿਨ ਹੈ ਜੀ, ਰੱਖੜੀ ਦਾ ਤਿਉਹਾਰ ਹੋਣ ਕਰਕੇ ਲੋਕਾਂ ਦੀ ਆਮਦ ਰਫਤ ਕਾਫੀ ਹੈ, ਲੋਕ ਜ਼ਿਆਦਾ ਆ ਰਹੇ ਹੈ। ਉਦੋਂ ਇੱਕਦਮ ਬਾਰਿਸ਼ ਸ਼ੁਰੂ ਹੋ ਗਈ, ਇਸ ਕਰਕੇ ਥੋੜਾ ਲੱਗਿਆ ਵੀ ਇੱਕ ਜਾਮ ਹੈ। ਪ੍ਰੋਪਰ 1-2 ਮਿੰਟ ਜਾਮ ਲੱਗਿਆ, ਉਹ ਖਿਲਾ ਦਿੱਤਾ ਗਿਆ ਸੀ ਜਾਮ ਉਹਦੇ। ਬਾਕੀ ਹੁਣ ਬਿਲਕੁਲ ਸਮੂਥਲੀ ਚੱਲ ਰਹੀ ਹੈ ਟ੍ਰੈਫਿਕ, ਹੁਣ ਕੋਈ ਦਿੱਕਤ ਨਹੀਂ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਬਲਿਕ ਨੂੰ ਇਹੀ ਵੀ ਆ, ਜਦੋਂ ਬਾਜ਼ਾਰ ਚ ਆਉਂਦੇ ਆ ਜੀ, ਆਪਣੀ ਗੱਡੀ ਸਾਈਡ ਤੇ ਪ੍ਰੋਪਰ ਤਰੀਕੇ ਨਾਲ ਪਾਰਕ ਕਰਨ, ਤਾਂ ਜੋ ਲੋਕਾਂ 'ਚ ਜਿਹੜਾ ਲੋਕਾਂ ਆਵਾਜਾਈ ਵਿੱਚ ਕੋਈ ਵਿਘਨ ਨਾ ਪਵੇ ਤੇ ਟ੍ਰੈਫਿਕ ਜਾਮ ਨਾ ਲੱਗੇ।